ਸੰਗਤ ਜੀ, ਇੱਕ ਦਿਨ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਸਿੱਖਾਂ ਨੂੰ ਨਾਮ ਦਾ ਮਹਾਤਮ ਦੱਸਦੇ ਨੇ। ਨਾਮ ਦਾ ਮਹਾਤਮ ਦੱਸਣ ਵਾਸਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੇ ਸਿੱਖਾਂ ਨੂੰ ਇੱਕ ਸਵਾਲ ਕੀਤਾ ਹੈ, ਇੱਕ ਪ੍ਰਸ਼ਨ ਪੁੱਛਿਆ ਹੈ। ਸਿੱਖਾਂ ਨੂੰ ਪੁੱਛਿਆ ਕਿ ਭਗਤ ਕਬੀਰ ਜੀ ਹੋਏ ਨੇ ਤੇ ਸਾਨੂੰ ਦੱਸੋ ਕਿ ਜਿਹੜੇ ਸਮੇਂ ਭਗਤ ਕਬੀਰ ਜੀ ਹੋਏ ਸਨ, ਉਸ ਸਮੇਂ ਭਾਰਤ ਦਾ ਬਾਦਸ਼ਾਹ ਕਿਹੜਾ ਸੀ, ਕਿਹੜੇ ਬਾਦਸ਼ਾਹ ਦਾ ਉਦੋਂ ਰਾਜ ਸੀ? ਸਾਰੇ ਸੂਝਵਾਨ ਸਿੱਖ ਉੱਥੇ ਬੈਠੇ ਸੀ, ਪੰਜ ਪਿਆਰੇ ਸਾਹਿਬਾਨ, ਹੋਰ ਵਿਦਵਾਨ ਸਿੱਖ ਉੱਥੇ ਬੈਠੇ ਸਨ। ਸਾਰਿਆਂ ਨੇ ਸੋਚ ਵਿਚਾਰ ਕੇ ਦੱਸਿਆ। ਕੋਈ ਇੱਕ ਆਖਦਾ ਕਿ ਉਸ ਸਮੇਂ ਸਿਕੰਦਰ ਦਾ ਰਾਜ ਸੀ, ਕੋਈ ਆਖਦਾ ਕਿ ਪ੍ਰਿਥਵੀ ਰਾਜ ਚੌਹਾਨ ਦਾ ਰਾਜ ਸੀ, ਕੋਈ ਆਖਦਾ ਕਿ ਹੁਮਾਯੂੰ ਦਾ ਰਾਜ ਸੀ। ਇਸ ਤਰ੍ਹਾਂ ਵੱਖੋ ਵੱਖ ਸਿੱਖਾਂ ਨੇ ਸਾਰੇ ਵੱਖੋ ਵੱਖਰੇ ਨਾਂ ਦੱਸੇ। ਸਾਰੇ ਸਿੱਖਾਂ ਨੇ ਜਿਹੜਾ ਜਿਹੜਾ ਨਾਂ ਦੱਸਿਆ ਸੀ ਨਾ, ਉਹ ਆਖਦੇ ਸੀ ਕਿ ਸਾਡਾ ਨਾਮ ਸੱਚ ਹੈ, ਉਦੋਂ ਸਿਕੰਦਰ ਦਾ ਰਾਜ ਸੀ, ਉਦੋਂ ਹੁਮਾਯੂੰ ਦਾ ਰਾਜ ਸੀ। ਇਸ ਤਰ੍ਹਾਂ ਸਿੱਖ ਆਪਸ ਦੇ ਵਿੱਚ ਝਗੜਨ ਲੱਗ ਪਏ। ਕਲਗੀਧਰ ਪਾਤਸ਼ਾਹ ਜੀ ਆਖਦੇ ਕਿ ਸਿੱਖੋ, ਤੁਹਾਨੂੰ ਨਹੀਂ ਪਤਾ ਲੱਗਾ ਕਿ ਉਸ ਸਮੇਂ ਕਿਹੜੇ ਬਾਦਸ਼ਾਹ ਦਾ ਰਾਜ ਸੀ। ਵੇਖੋ, ਉਹਦਾ ਸਾਰੇ ਭਾਰਤ ਵਿੱਚ ਰਾਜ ਸੀ, ਉਹਦੇ ਕੋਲ ਇੰਨੀਆਂ ਸੈਨਾਵਾਂ ਸੀ, ਧਨ ਦੌਲਤ ਉਹਦੇ ਕੋਲ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਤੁਸੀਂ ਉਹਦਾ ਨਾਮ ਨਹੀਂ ਜਾਣਦੇ। ਤੇ ਇੱਕ ਭਗਤ ਕਬੀਰ ਜੀ ਨੇ, ਜਿਨ੍ਹਾਂ ਦੇ ਘਰ ਗੁਰਬਤ ਹੈ, ਜਿਹੜੇ ਇੱਕ ਝੌਂਪੜੀ ਦੇ ਵਿੱਚ ਰਹਿੰਦੇ ਨੇ, ਤੇ ਉਹਨਾਂ ਦਾ ਨਾਮ ਸਾਰਾ ਜਗਤ ਜਾਣਦਾ ਹੈ, ਤੁਸੀਂ ਸਾਰੇ ਜਾਣਦੇ ਹੋ। ਇਹ ਕਿਉਂ? ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਕਿ ਵੇਖੋ, ਉਹਨਾਂ ਨੇ ਨਾਮ ਜਪਿਆ ਸੀ, ਉਹਨਾਂ ਨੇ ਬੰਦਗੀ ਕੀਤੀ ਸੀ, ਤਾਂ ਕਰਕੇ ਉਹਨਾਂ ਦਾ ਨਾਮ ਸਾਰੇ ਜੱਗ ਵਿੱਚ ਵਿਖਿਆਤ ਹੋ ਗਿਆ, ਸਾਰੀ ਦੁਨੀਆ ਉਹਨਾਂ ਦਾ ਨਾਮ ਜਾਣਦੀ ਹੈ। ਤੇ ਜਿਹੜੇ ਉਸ ਸਮੇਂ ਰਾਜਾ ਹੋਇਆ, ਜਿਹੜਾ ਉਸ ਸਮੇਂ ਬਾਦਸ਼ਾਹ ਹੋਇਆ, ਉਹਦੇ ਬਾਰੇ ਕੋਈ ਵੀ ਨਹੀਂ ਜਾਣਦਾ। ਕਲਗੀਧਰ ਪਾਤਸ਼ਾਹ ਜੀ ਆਖਦੇ ਕਿ ਇਹ ਆ ਨਾਮ ਦੀ ਬਰਕਤ, ਨਾਮ ਦੀ ਤਾਕਤ, ਕਿ ਜਿਹਨੇ ਨਾਮ ਜਪਿਆ ਹੈ, ਉਹਦਾ ਨਾਮ ਜੁਗਾਂ ਜੁਗਾਂ ਤੱਕ ਅਟਲ ਰਹਿੰਦਾ ਹੈ। ਬਾਣੀ ਦੇ ਵਿੱਚ ਵੀ ਅਸੀਂ ਇੱਕ ਕਥਨ ਪੜ੍ਹਦੇ ਹਾਂ ਨਾ, ਪੁੰਨ ਦਾਨ ਜਪ ਤਪ ਜੇਤੇ, ਸਭ ਉੱਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਬਾਣੀ ਆਖਦੀ ਕਿ ਜਿੰਨੇ ਵੀ ਦੁਨੀਆ ਦੇ ਵਿੱਚ ਪੁੰਨ, ਦਾਨ, ਜਪ, ਤਪ ਹਨ, ਉਹਨਾਂ ਦੇ ਵਿੱਚੋਂ ਸਭ ਤੋਂ ਉੱਤਮ ਚੀਜ਼ ਹੈ, ਉਹ ਹੈ ਨਾਮ। ਜਦੋਂ ਅਸੀਂ ਅਰਦਾਸ ਵੀ ਕਰਦੇ ਹਾਂ ਸੰਗਤ ਜੀ, ਤੇ ਜਿਹੜੇ ਦਾਨ ਅਸੀਂ ਗੁਰੂ ਜੀ ਦੇ ਕੋਲੋਂ ਮੰਗਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਇੰਨੇ ਦਾਨਾਂ ਦਾ ਨਾਂ ਲੈ ਕੇ ਅਸੀਂ ਆਖਦੇ ਹਾਂ ਕਿ ਦਾਨਾਂ ਸਿਰ ਦਾਨ, ਨਾਮ ਦਾਨ, ਕਿ ਸਾਰਿਆਂ ਤੋਂ ਉੱਤਮ ਦਾਨ ਜਿਹੜਾ ਹੈ ਉਹ ਨਾਮ ਦਾਨ ਗੁਰੂ ਸਾਹਿਬ ਜੀ ਸਾਡੀ ਝੋਲੀ ਵਿੱਚ ਪਾ ਦਿਓ। ਇਸ ਪ੍ਰਕਾਰ ਕਲਗੀਧਰ ਪਾਤਸ਼ਾਹ ਮਹਾਰਾਜ ਆਪਣੇ ਸਿੱਖਾਂ ਨੂੰ ਦੱਸਦੇ ਕਿ ਭਾਈ, ਇਸ ਦੁਨੀਆ ਦੇ ਉੱਪਰ ਨਾਮ ਜਪਣ ਵਾਲਾ ਜਿਹੜਾ ਹੈ ਉਹ ਸਭ ਤੋਂ ਉੱਤਮ ਹੁੰਦਾ ਹੈ। ਕਲਗੀਧਰ ਪਾਤਸ਼ਾਹ ਜੀ ਨੇ ਫਿਰ ਆਪਣੇ ਸਿੱਖਾਂ ਨੂੰ ਨਾਮ ਦਾ ਮਹਾਤਮ ਦੱਸਿਆ ਹੈ ਸਾਧ ਸੰਗਤ ਜੀ।
ਗੁਰੂ ਸਾਹਿਬ ਜੀ ਕਿਰਪਾ ਕਰਨ, ਅਸੀਂ ਵੀ ਉਸ ਨਾਮ ਦੇ ਮਹਾਤਮ ਨੂੰ ਸਮਝ ਸਕੀਏ, ਨਾਮ ਨੂੰ ਆਪਣੇ ਹਿਰਦੇ ਵਿੱਚ ਟਿਕਾ ਸਕੀਏ, ਗੁਰੂ ਗੁਰੂ ਜਪਦੇ ਰਹੀਏ, ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ। ਗੁਰੂ ਸਾਹਿਬ ਜੀ ਕਿਰਪਾ ਕਰਨ। ਸਾਧ ਸੰਗਤ ਜੀ, ਇਹ ਸਾਖੀ, ਇਹ ਸਿੱਖਿਆਵਾਂ ਕੇਵਲ ਕਲਗੀਧਰ ਪਾਤਸ਼ਾਹ ਜੀ ਨੇ ਉਸ ਸਮੇਂ ਆਪਣੇ ਸਿੱਖਾਂ ਨੂੰ ਨਹੀਂ ਸੀ ਦਿੱਤੀਆਂ। ਇਹ ਸਿੱਖਿਆਵਾਂ ਸਾਡੇ ਵਾਸਤੇ ਵੀ ਓਨੀਆਂ ਹੀ ਲਾਜ਼ਮੀ ਨੇ। ਸੋ ਇਹ ਜਿਹੜੀਆਂ ਸਾਖੀਆਂ ਹੁੰਦੀਆਂ ਨੇ, ਬਾਣੀ ਦਾ ਕਥਨ ਹੈ ਨਾ ਕਿ ਪਰਥਾਏ ਸਾਖੀ ਮਹਾਪੁਰਖ ਬੋਲਦੇ, ਸਾਂਝੀ ਸਗਲ ਜਹਾਨੈ, ਕਿ ਇਹ ਸਾਖੀ ਜਿਹੜੀ ਹੁੰਦੀ ਆ ਕੁਝ ਕੁ ਮਨੁੱਖਾਂ ਨੂੰ ਸੁਣਾਈ ਜਾਂਦੀ ਆ, ਪਰ ਇਹ ਜਿਹੜੀ ਸਿੱਖਿਆਵਾਂ ਜਿਹੜੀਆਂ ਹੁੰਦੀਆਂ ਨੇ, ਇਹ ਸਾਰੀ ਲੁਕਾਈ ਵਾਸਤੇ ਬਰਾਬਰ ਹੁੰਦੀਆਂ ਨੇ। ਸੋ ਇਹ ਜਿਹੜੀ ਨਾਮ ਦੀ ਸਿੱਖਿਆ, ਨਾਮ ਦੀ ਵਡਿਆਈ ਕਲਗੀਧਰ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਿੱਖਾਂ ਨੂੰ ਦੱਸੀ ਆ, ਇਹ ਸਾਡੇ ਲਈ ਵੀ ਸਾਧ ਸੰਗਤ ਜੀ ਓਨੀ ਹੀ ਉੱਤਮ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਇਹ ਨਾਮ ਦੀ ਦਾਤ ਸਾਡੀ ਝੋਲੀ ਦੇ ਵਿੱਚ ਵੀ ਪੈ ਜਾਵੇ। ਨਾਮ ਨੂੰ ਜਪ ਕੇ ਅਸੀਂ ਆਪਣੇ ਜੀਵਨ ਨੂੰ ਸੁਹੇਲਾ ਬਣਾ ਲਈਏ।